ਲਓ ਜੀ, ਆਪਾਂ ਕੱਲ੍ਹ ਕੀਤੀ ਡੀ-ਵਾਰਮਿੰਗ, ਅੱਜ ਕਰਤਾ ਆਪਾਂ ਲੋਫਟ ਕਲੀਨ। ਹੁਣ ਨੈਕਸਟ ਵੀਕ ਕਰਾਂਗੇ ਇਹਨਾਂ ਨੂੰ ਸੈਪਰੇਟ ਸੈਪਰੇਟ, ਮੇਲ ਅਲੱਗ, ਫੀਮੇਲ ਅਲੱਗ। ਚੁੱਕ ਤੇ ਇਹਨਾਂ ਦੇ ਬਰੀਡਿੰਗ ਬਾਕਸ। ਇਹ ਸਾਰੇ ਆਪਣੇ ਯੰਗ ਬਰਡ ਹੈ ਜੀ। ਸਾਰੇ ਬਰਡ ਕਲੀਨ ਸੀਗੇ, ਕੋਈ ਮਲੱਪ ਨਹੀਂ ਨਿਕਲਿਆ ਇਹਨਾਂ ਤੇ। ਡਰੋਂਟਲ ਪਲੱਸ ਦੀ ਗੋਲੀ ਲਾਈ ਸੀ ਕੱਲ੍ਹ ਸਵੇਰੇ। ਦੇਖੋ ਸਾਰੇ ਕਿੱਦਾਂ ਦੇ ਆ। ਬਸ ਇਹ ਇਹਨਾਂ ਦੇ ਲਾਸਟ ਬਰੀਡਿੰਗ ਆ। ਸੈਪਰੇਟ ਕਰ ਦਾਂਗੇ ਇਹਨਾਂ ਨੂੰ ਕਿਸੇ ਦਿਨ ਅਗਲੇ ਵੀਕ। Thank you.